3 ਕੁ ਮਹੀਨੇ ਦੀ ਗੱਲ ਹੈ, ਕਿਸੇ ਨੇ ਯੂਵੀ ਬਾਰੇ ਕੋਈ ਗੱਲ ਕਹੀ ਸੀ ਤੇ ਮੈਂ ਛਿਤਰੌਲਾ ਇੰਨਾ ਕੁ ਕੀਤਾ ਸੀ, ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਜਿਸ ਬਾਵੇ ਦੀ ਤੁਸੀਂ ਗੱਲ ਕਰਦੇ ਹੋ ਨਾ, ਉਹ ਬਾਵਾ ਕੁੱਟਿਆ ਸੀ 16 ਸੈਕਟਰ ਦੀ ਸਟੇਡੀਅਮ ਦੇ ਵਿੱਚ, ਕਿਉਂਕਿ ਉਹ ਮੇਰੇ ਪੁੱਤਰ ਨੂੰ ਗਲਤ ਰਾਹ ਤੇ ਲੈ ਕੇ ਜਾ ਰਿਹਾ ਸੀ। ਬਾਅਦ 'ਚੋਂ ਇਸ ਕਰਕੇ ਗਿਆ ਕਿਉਂਕਿ ਵਿੱਚ ਸਾਡੇ ਇੱਕ ਹੋਰ ਬੰਦਾ ਆ ਗਿਆ।
ਬਾਵਾ ਸਰ ਯੁਵਰਾਜ ਦੇ ਕੋਚ ਨਹੀਂ?
ਤੁਸੀਂ ਉਹਨੂੰ ਬਾਵਾ ਸਰ ਕਹਿ ਸਕਦੇ ਹੋ।
ਮੈਂ ਕਿਉਂਕਿ ਉਹਨਾਂ ਦੇ ਥੱਲੇ ਖੇਡਿਆ।
ਹਾਂ, ਕਿਉਂਕਿ ਜਿਹੜਾ ਬੰਦਾ ਰੇਪ ਕੇਸ ਦੇ ਵਿੱਚ ਸਾਲ ਜੇਲ੍ਹ ਕੱਟ ਕੇ ਆਇਆ ਹੋਵੇ, ਉਹਨੂੰ ਸਰ ਮੈਂ ਨਹੀਂ ਕਹਿ ਸਕਦਾ, ਤੁਸੀਂ ਕਹਿ ਸਕਦੇ ਹੋ।
ਮੈਂ ਤੁਹਾਡੀ ਬਹੁਤ ਇੱਜ਼ਤ ਕਰਦਾ, ਪਰ ਮੈਂ ਕਿਉਂਕਿ ਇੰਨੇ ਸਾਲ ਉਹਨਾਂ ਦੇ ਕੋਲ ਖੇਡਿਆ ਤਾਂ ਮੈਂ ਇਸ ਕਰਕੇ ਸਰ ਮੇਰੇ ਮੂੰਹ ਆਪ ਮੁਹਾਰੇ ਨਿਕਲਦਾ ਹੈ। ਕੀ ਬਾਵਾ ਸਰ ਯੁਵਰਾਜ ਦੇ ਕੋਚ ਸੀਗੇ?
ਇਹ ਤਾਂ ਕਦੇ ਵੀ ਕੋਚ ਨਹੀਂ ਰਿਹਾ।
ਨਹੀਂ ਰਹੇ।
ਇਹ ਤਾਂ ਸਾਲਾ ਝੂਠ ਬੋਲਦਾ ਹੈ। ਇਹ ਤਾਂ ਇਹਨੂੰ ਖਾਣ ਦੀ ਆਦਤ ਹੈ, ਉਹਦੇ ਨਾਮ ਦਾ ਖਾਣਾ ਖਾਂਦਾ। ਯੂਵੀ ਕਹਿ ਦੇਗਾ ਮੇਰਾ ਕੋਚ ਰਿਹਾ ਹੈ ਜਾਂ ਕੋਈ ਹੋਰ ਕੋਚ ਰਿਹਾ ਉਹਦਾ, ਮੈਂ ਮੰਨ ਲੂੰਗਾ। ਇਹ ਤਾਂ ਰੋਟੀਆਂ ਸੇਕਦੇ ਨੇ, ਕਿਉਂਕਿ ਉਹ ਲੋਕ ਨੇ ਜਿਹੜੇ ਵਿੱਚ ਪਾ ਪਾ ਕੇ, ਪਾ ਪਾ ਕੇ ਗੱਲਾਂ, ਇਹਨਾਂ ਨੇ ਜਿਹੜੇ ਡਿਫਰੈਂਸਸ ਲਿਆਂਦੇ ਨੇ, ਉਹ ਬੰਦੇ ਨੇ।